ਮੈਨੂੰ ਲੱਗਿਆ ਵੀ ਇਹ ਕਿਤਾਬਾਂ ਤਾਂ ਇੱਕ ਸਮੁੰਦਰ ਆ ਮੇਰੇ ਸਾਹਮਣੇ, ਮੈਨੂੰ ਇਹ ਪੜ੍ਹਨੀਆਂ ਚਾਹੀਦੀਆਂ ਨੇ। ਮੈਂ ਉੱਥੇ ਰਹਿ ਕੇ ਜਸਵੰਤ ਸਿੰਘ ਕੰਵਲ ਨੂੰ ਪੜ੍ਹਿਆ, ਸਰਦਾਰ ਨਾਨਕ ਸਿੰਘ ਨੂੰ ਪੜ੍ਹਿਆ, ਭਾਈ ਵੀਰ ਸਿੰਘ ਨੂੰ ਪੜ੍ਹਿਆ, ਸੋਹਣ ਸਿੰਘ ਸੀਤਲ ਨੂੰ ਪੜ੍ਹਿਆ, ਧਨੀ ਰਾਮ ਚਾਤ੍ਰਿਕ ਨੂੰ ਪੜ੍ਹਿਆ। ਉੱਥੇ ਮੈਨੂੰ ਪੜ੍ਹਨ ਦੀ ਚੇਟਕ ਲੱਗ ਗਈ। ਜਦੋਂ ਮੈਨੂੰ ਪੜ੍ਹਨ ਦੀ ਚੇਟਕ ਲੱਗ ਗਈ, ਫਿਰ ਮੈਨੂੰ ਲਿਖਣ ਦੀ ਵੀ ਚੇਟਕ ਲੱਗ ਗਈ। ਵੀ ਕਿ ਅਸੀਂ ਇੱਕ ਫਿਲਮ ਬਣਾਈ ਸੀ, ਰਾਂਝਣ ਮੇਰਾ ਯਾਰ, ਪੰਜਾਬੀ ਫਿਲਮ ਸੀ, ਬਹੁਤ ਵੱਡੀ ਤਕੜੀ ਕਾਸਟ ਸੀ ਉਹਦੇ ਵਿੱਚ, ਧਰਮਿੰਦਰ ਸੀ, ਮੇਹਰ ਮਿੱਤਲ ਸੀ, ਬਰਿੰਦਰ ਸੀ, ਤਕੜੇ ਤਕੜੇ ਆਰਟਿਸਟ ਸੀ। ਉਹਦੀ ਸਕ੍ਰਿਪਟ ਮੈਂ ਲਿਖੀ ਸੀ, ਕਹਾਣੀ ਵੀ ਮੈਂ ਲਿਖੀ ਸੀ, ਡਾਇਲਾਗ ਵੀ ਮੈਂ ਲਿਖੇ ਸੀ। ਜੋ ਮੇਰੀ ਪਤਨੀ ਹੈ, ਉਹ ਸਾਹਿਤਕ ਰੁਚੀਆਂ ਦੀ ਮਾਲਕ ਸੀ। ਮੈਂ ਕੋਈ ਰਚਨਾ ਲਿਖਦਾ ਤਾਂ ਉਹਨਾਂ ਨੂੰ ਸੁਣਾਉਂਦਾ, ਸੁਣਾਉਣ ਤੋਂ ਬਾਅਦ ਫਿਰ ਉਹਨਾਂ ਦੀ ਸਲਾਹ ਲੈਂਦਾ। ਔਰ ਉਹ ਸਾਹਿਤਕ ਰੁਚੀਆਂ ਇਸ ਲਈ ਸੀ, ਉਹਨਾਂ ਨੇ ਬਹੁਤ ਸਾਰਾ ਜਿਹੜਾ ਲੋਕ ਸੱਭਿਆਚਾਰ ਆ ਆਪਣੇ ਅੰਦਰ ਸਮੋਇਆ ਸੀਗਾ ਔਰ ਲੋਕ ਗੀਤ ਉਹਨਾਂ ਦੇ ਬਹੁਤ ਯਾਦ ਸੀਗੇ ਤੇ ਉਹ ਉਹਨਾਂ ਵੱਲੋਂ ਵੀ ਮੈਨੂੰ ਹਮੇਸ਼ਾ ਜਿਹੜਾ ਹੈਗਾ ਉਹ ਸਹਿਯੋਗ ਮਿਲਦਾ ਰਿਹਾ। ਸਾਡੇ ਪੰਜਾਬੀ ਲਿਖਾਰੀ ਸਭਾ ਰਾਮਪੁਰ ਨੇ ਇੱਕ ਕਹਾਣੀ ਦਰਬਾਰ ਕਰਵਾਇਆ। ਉਹ ਕਹਾਣੀ ਦਰਬਾਰ ਦੇ ਵਿੱਚ 16 ਕਹਾਣੀਕਾਰਾਂ ਨੇ ਕਹਾਣੀਆਂ ਪੜ੍ਹੀਆਂ। ਉਸ ਦਰਬਾਰ ਦੀ ਜਿਹੜੀ ਪ੍ਰਧਾਨਗੀ ਸੀ, ਉਹ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਕਰੀ ਸੀ। ਉਦੋਂ ਉਹ ਦ੍ਰਿਸ਼ਟੀ ਪੇਪਰ ਕੱਢਦੇ ਸੀ। 16 ਕਹਾਣੀਆਂ ਦੇ ਵਿੱਚੋਂ ਉਹ ਮੇਰੀ ਇੱਕ ਕਹਾਣੀ ਚੁਣ ਕੇ ਲੈ ਗਏ। ਉਹ ਕਹਾਣੀ ਸੀਗੀ ਕਲਮਾਂ ਵਾਲੇ।
Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਸਿੰਘ ਮਹਿਦੂਦਾਂ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਮਾਸਟਰ ਤੇਲੂ ਰਾਮ ਕੁਹਾੜਾ ਜੀ ਦੇ ਗ੍ਰਹਿ ਵਿਖੇ, ਜੋ ਕਿ ਸਾਬਕਾ ਸੀਨੀਅਰ ਪੱਤਰਕਾਰ ਅਜੀਤ ਤੋਂ ਸਨ ਤੇ ਇਹ ਲੇਖਕ ਵੀ ਨੇ ਬਹੁਤ ਹੀ ਸੀਨੀਅਰ। ਅੱਜ ਅਸੀਂ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਕਿਉਂਕਿ ਅੱਜ ਅਸੀਂ ਇਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ ਤੇ ਜੋ ਲਿਖਤਾਂ ਇਹਨਾਂ ਨੇ ਲਿਖੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਬਾਰੇ ਗੱਲ ਕਰਾਂਗੇ। ਤੇ ਅਸੀਂ ਨਾਲ ਹੀ ਇਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇ ਦਿੰਦੇ ਹਾਂ ਕਿਉਂਕਿ ਕੱਲ੍ਹ ਇਹਨਾਂ ਦਾ ਜਨਮ ਦਿਨ ਸੀਗਾ। 84ਵੇਂ ਸਾਲ 'ਚ ਇਹ ਦਾਖਲ ਹੋ ਚੁੱਕੇ ਨੇ। ਅਸੀਂ ਹੁਣ ਸਿੱਧਾ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦੇ ਜੀਵਨ ਦੀ ਸ਼ੁਰੂਆਤ ਕਿਸ ਪ੍ਰਕਾਰ ਹੋਈ, ਕਿੱਦਾਂ ਦਾ ਇਹਨਾਂ ਦਾ ਜੀਵਨ ਰਿਹਾ। ਹਾਂਜੀ, ਤੇਲੂ ਰਾਮ ਕੁਹਾੜਾ ਜੀ।
ਮੇਰਾ ਜੀਵਨ ਬਹੁਤ ਹੀ ਸੰਘਰਸ਼ਪੂਰਨ ਰਿਹਾ, ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ। ਮੇਰੇ ਪਿਤਾ ਜੀ ਹੌਜ਼ਰੀ ਵਰਕਰ ਸਨ, ਮਜ਼ਦੂਰ ਸਨ ਔਰ ਨਿੱਤ ਦੀ ਨਿੱਤ ਕਮਾ ਕੇ ਸਾਨੂੰ ਉਹ ਖਿਲਾਉਂਦੇ ਸਨ, ਸਾਨੂੰ ਪੜ੍ਹਾਉਂਦੇ ਸਨ। ਉਹਨਾਂ ਦੀ ਇੱਛਾ ਸੀ ਕਿ ਮੈਂ ਵੱਡੀਆਂ ਜਮਾਤਾਂ ਤੱਕ ਪੜ੍ਹਾਂ।
ਪਰ ਹਾਲਾਤ ਇਹੋ ਜਿਹੇ ਬਣੇ ਕਿ ਮੈਂ 10ਵੀਂ ਪਾਸ ਕਰਕੇ JBT ਕਰਨ ਚਲਿਆ ਗਿਆ। JBT ਕਰਨ ਦੌਰਾਨ ਮੈਂ ਉੱਥੇ ਕੁਛ ਨਾਵਲ ਪੜ੍ਹੇ, ਕੁਛ ਕਹਾਣੀਆਂ ਪੜ੍ਹੀਆਂ ਲਾਇਬ੍ਰੇਰੀ 'ਚੋਂ ਲੈ ਕੇ। ਉੱਥੋਂ ਮੈਨੂੰ ਸਾਹਿਤ ਦਾ ਸ਼ੌਕ ਪਿਆ। ਵੈਸੇ ਉਦੋਂ ਬਾਅਦ ਮੈਂ ਲਿਖਣਾ ਵੀ ਸ਼ੁਰੂ ਕੀਤਾ। ਮੇਰੀ ਪਹਿਲੀ ਕਹਾਣੀ ਆਕਾਸ਼ਵਾਣੀ ਜਲੰਧਰ ਤੋਂ 1961 ਵਿੱਚ ਪ੍ਰਸਾਰਿਤ ਹੋਈ ਸੀ, ਜਿਹਦਾ ਕਿ ਮੈਨੂੰ 10 ਰੁਪਏ ਚੈੱਕ ਆਇਆ। ਔਰ ਇੱਥੇ ਮੈਂ ਇਹ ਗੱਲ ਜ਼ਰੂਰੀ ਕਰਨੀ ਚਾਹੁੰਦਾ ਕਿ ਜਦੋਂ ਮੈਂ 10ਵੀਂ ਵਿੱਚ ਪੜ੍ਹਦਾ ਸੀ, ਉਦੋਂ ਮੈਨੂੰ ਮਾਸਟਰ ਰਾਮ ਗੋਪਾਲ ਜੀ ਪੜ੍ਹਾਉਂਦੇ ਸਨ। ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਸੀ। ਉਹ ਸਾਨੂੰ ਘਰੋਂ ਪੰਜਾਬੀ ਦਾ ਲੇਖ ਲਿਖ ਕੇ ਲਿਆਉਣ ਲਈ ਕਹਿੰਦੇ, ਅਸੀਂ ਲੈ ਜਾਂਦੇ। ਉਹ ਫਿਰ ਇਕੱਲੇ ਇਕੱਲੇ ਤੋਂ ਪੰਜਾਬੀ ਦਾ ਲੇਖ ਸੁਣਦੇ, ਉਸੇ ਤੋਂ ਫਿਰ ਉਹ ਉਹਦੀ ਅੰਗਰੇਜ਼ੀ ਬਣਾਉਣੀ ਸਿਖਾਉਂਦੇ ਸਨ। ਜਦੋਂ ਮੈਂ ਉਸ ਦਿਨ ਆਪਣਾ ਪੰਜਾਬੀ ਦਾ ਲੇਖ ਸਵੇਰ ਦੀ ਸੈਰ ਪੜ੍ਹਿਆ ਤਾਂ ਅਚਨਚੇਤ ਉਹਨਾਂ ਦੇ ਮੂੰਹੋਂ ਨਿਕਲਿਆ, "Telu Ram, one day you will be a writer." ਅੱਜ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਹੈ ਆਖਿਆ ਪੂਰੀ ਹੋਈ ਆ। ਮੈਂ ਭਾਵੇਂ ਆਪਣੇ ਆਪ ਨੂੰ ਐਡਾ ਵੱਡਾ ਰਾਈਟਰ ਨਹੀਂ ਸਮਝਦਾ, ਪਰ ਫਿਰ ਵੀ ਮੈਨੂੰ ਇੰਨਾ ਕੁ ਮਾਣ ਆ ਕਿ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਿਆਂ ਕਰਦਿਆਂ 8 ਕਿਤਾਬਾਂ ਲਿਖੀਆਂ ਨੇ। ਔਰ 8 ਕਿਤਾਬਾਂ ਦੇ ਵਿੱਚ ਮੈਂ ਆਪਣੇ ਆਲੇ ਦੁਆਲੇ ਦੇ ਜਿਹੜੇ ਪਾਤਰ ਨੇ, ਆਲੇ ਦੁਆਲੇ ਦੀ ਜਿਹੜੀ ਜੀਵਨੀ ਆ, ਉਹਨਾਂ ਨੂੰ ਅੰਕਿਤ ਕਰਨਾ ਸ਼ੁਰੂ ਕੀਤਾ। ਮੈਂ ਪਹਿਲਾਂ ਪਹਿਲਾਂ ਬਹੁਤ ਕਹਾਣੀਆਂ ਲਿਖੀਆਂ, ਕਵਿਤਾਵਾਂ ਲਿਖੀਆਂ। ਮੈਨੂੰ ਲੱਗਦਾ ਸੀ ਇਹ ਕੋਈ ਕੱਚੀਆਂ ਪਿੱਲੀਆਂ ਨੇ। ਫਿਰ ਮੈਂ ਕੁਝ ਸਾਹਿਤ ਸਭਾਵਾਂ ਜਾਣ ਲੱਗ ਪਿਆ। ਪੰਜਾਬੀ ਲਿਖਾਰੀ ਸਭਾ ਰਾਮਪੁਰ ਵਿੱਚੋਂ ਮੈਂ ਬਹੁਤ ਕੁਝ ਸਿੱਖਿਆ, ਕਿਉਂਕਿ ਜਦੋਂ ਮੇਰੀ ਪਹਿਲੀ ਕਹਾਣੀ ਇਹ ਕਿਤਾਬ ਆਈ ਰੰਗ ਬਦਲਦੇ ਮੌਸਮ, ਉਹਦੇ ਵਿੱਚ ਮੈਂ 18 ਕਹਾਣੀਆਂ ਰੱਖੀਆਂ ਸੀ। 18 ਕਹਾਣੀਆਂ ਦੇ ਵਿੱਚ ਮੈਂ ਪੰਜਾਬੀ ਲਿਖਾਰੀ ਸਭਾ ਰਾਮਪੁਰ ਦੇ ਮੈਂਬਰਾਂ ਨੂੰ ਕਿਹਾ ਵੀ ਇਹ ਕਹਾਣੀ ਦੇ ਉੱਤੇ ਆਪਾਂ ਸਾਰੇ ਵਿਚਾਰ ਕਰੀਏ। ਉਹਨਾਂ ਨੇ ਕੀ ਕੀਤਾ, ਇੱਕ ਦਿਨ ਸੁਖਵਿੰਦਰ ਰਾਮਪੁਰੀ ਨੂੰ ਕਹਿੰਦੇ ਵੀ ਚੱਲ ਬਈ ਤੇਲੂ ਰਾਮ ਦੀਆਂ ਕਹਾਣੀਆਂ ਤੇਰੇ ਘਰੇ ਪੜ੍ਹਨੀਆਂ ਨੇ। ਸਵੇਰ ਤੋਂ ਲੈ ਕੇ ਜੀ ਅਸੀਂ ਸ਼ਾਮ ਤੱਕ 18 ਦੀਆਂ 18 ਕਹਾਣੀਆਂ ਪੜ੍ਹੀਆਂ। ਔਰ ਸੁਝਾਅ ਆਏ, ਬਹੁਤੇ ਸੁਝਾਅ ਇਹ ਆਏ ਕਿ ਵੀ ਇਹਨਾਂ ਦੇ ਵਿੱਚੋਂ ਆਹ ਦੋ ਕਹਾਣੀਆਂ ਨੇ ਜਿਹੜੀਆਂ ਇਹ ਕਿਤਾਬ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਮੈਨੂੰ ਲੱਗਿਆ ਕਿ ਉਹਨਾਂ ਦੇ ਸੁਝਾਅ ਠੀਕ ਸੀ, ਮੈਂ ਉਹ ਕਹਾਣੀਆਂ ਉਹਨਾਂ ਦੇ ਵਿੱਚੋਂ ਛਾਂਟ ਦਿੱਤੀਆਂ। ਅਤੇ ਮੇਰਾ ਇਸ ਤਰ੍ਹਾਂ ਰੰਗ ਬਦਲਦੇ ਮੌਸਮ ਜਿਹੜਾ ਮੇਰਾ ਪਹਿਲਾ ਕਹਾਣੀ ਸੰਗ੍ਰਹਿ ਹੈ, ਉਹ 1989 ਦੇ ਵਿੱਚ ਰਿਲੀਜ਼ ਹੋਇਆ।
ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਗਰੀਬ ਪਰਿਵਾਰ ਚੋਂ ਸੀਗੇ ਤੇ ਜੋ ਤੁਹਾਡੀ ਜਿਹੜੀ ਪਹਿਲੀ ਲਿਖਤ ਸੀਗੀ, ਜੋ ਕਿ ਕਹਾਣੀ ਸੰਗ੍ਰਹਿ ਸੀਗਾ, ਉਸ ਨੂੰ ਜਦੋਂ ਤੁਸੀਂ ਪ੍ਰਕਾਸ਼ਿਤ ਕੀਤਾ ਸੀ ਤਾਂ ਸਹਿਯੋਗ ਕਿਸੇ ਦਾ ਮਿਲਿਆ ਸੀਗਾ ਤੁਹਾਨੂੰ?
ਨਹੀਂ, ਦੇਖੋ, ਜਦੋਂ ਇਹ ਪ੍ਰਕਾਸ਼ਿਤ ਕਰੀ ਆ ਇਹ ਮੈਂ ਆਪਣੇ ਪੈਸਿਆਂ 'ਤੇ ਛਪਾਈ ਸੀ। ਇਹਦੇ ਪਬਲਿਸ਼ਰ ਵੀ ਮੇਰੇ ਪਿਤਾ ਜੀ ਸੀ। ਔਰ ਵੱਡੀ ਗੱਲ ਇਹ ਹੋਈ ਕਿ ਮੈਂ ਇਹ DPI Punjab ਨੂੰ ਭੇਜ ਦਿੱਤੀ ਸਕੂਲਾਂ ਦੀਆਂ ਲਾਇਬ੍ਰੇਰੀਆਂ ਵਿੱਚ ਪ੍ਰਮਾਣਿਤ ਕਰਨ ਲਈ, ਔਰ ਇਹਨੂੰ ਪ੍ਰਮਾਣਿਤ ਮਿਲ ਗਈ, ਪ੍ਰਵਾਨ ਹੋ ਗਈ, ਇਹ ਮਨਜ਼ੂਰ ਹੋ ਗਈ ਸਕੂਲਾਂ ਦੀਆਂ ਲਾਇਬ੍ਰੇਰੀਆਂ 'ਚ। ਫਿਰ ਮੈਂ ਇਹ ਸਕੂਲ ਤੋਂ ਸਕੂਲ ਜਾ ਕੇ ਇਹਨੂੰ ਮੈਂ ਦਿੰਦਾ ਰਿਹਾ। ਲਾਇਬ੍ਰੇਰੀਆਂ ਵਾਲੇ ਬਹੁਤ ਖੁਸ਼ ਹੋ ਕੇ, ਕਿਉਂਕਿ ਐਜ ਏ ਟੀਚਰ ਮੈਂ ਜਦੋਂ ਜਾਂਦਾ ਸੀ ਨਾ, ਉਹ ਸਕੂਲਾਂ ਵਾਲੇ ਵੀ ਇਸ ਗੱਲ ਨੂੰ ਚੰਗਾ ਸਮਝਦੇ ਸੀਗੇ ਕਿ ਵੀ ਇੱਕ ਟੀਚਰ ਲਿਖ ਰਿਹਾ ਅਤੇ ਸਾਨੂੰ ਇਹਦੀਆਂ ਕਿਤਾਬਾਂ ਲੈਣੀਆਂ ਚਾਹੀਦੀਆਂ। ਇਹ ਕਿਤਾਬ ਮੈਨੂੰ ਜਾਣੀ ਦੀ ਉਸ ਵੇਲੇ ਇਹ ਲਾਭਕਾਰੀ ਸਿੱਧ ਹੋਈ ਸੀ। ਮਿਹਨਤ ਮੈਂ ਬਹੁਤ ਕਰੀ ਸੀ, ਸਕੂਲ ਤੋਂ ਸਕੂਲ ਜਾ ਕੇ ਸਾਈਕਲ ਨਾਲ ਝੋਲਾ ਟੰਗ ਲੈਣਾ, ਵੇਚੀ ਜਾਣੀ ਆ।
ਅੱਛਾ, ਤੁਹਾਡੇ ਨਾਮ ਦੇ ਨਾਲ ਮਾਸਟਰ ਲੱਗਦਾ, ਇਸ ਦਾ ਕੀ ਕਾਰਨ ਆ ਜੀ?
ਦੇਖੋ ਜੀ, 1958 ਦੇ ਵਿੱਚ ਮੈਂ 10ਵੀਂ ਕਰੀ। ਉਸ ਤੋਂ ਬਾਅਦ ਮੈਨੂੰ ਅਹਿਮਦਗੜ੍ਹ JBT school ਵਿੱਚ ਦਾਖਲਾ ਮਿਲ ਗਿਆ। ਉੱਥੇ ਮੈਂ JBT ਕਰਕੇ ਆਇਆ, 2 ਸਾਲ ਦਾ ਕੋਰਸ ਸੀਗਾ। ਇੱਕ ਵੱਡੀ ਗੱਲ ਮੈਂ ਜੋ ਤੁਹਾਡੇ ਨਾਲ ਹੁਣ ਜੋੜੂੰਗਾ, ਮੇਰੀ ਲਿਖਤ ਦੇ ਨਾਲ ਸੰਬੰਧਿਤ ਆ, ਉਹ ਇਹ ਕਿ ਜਦੋਂ ਮੈਂ JBT ਕਰਕੇ ਆ ਗਿਆ, ਵਿਹਲਾ ਸੀ ਮੈਂ, ਤਾਂ ਸਾਡੇ ਪਿੰਡ ਦੇ ਇੱਕ ਬਾਬੂ ਡੋਗਰਮਲ ਜੀ ਹੁੰਦੇ ਸਨ, ਉਹ ਸਟੈਨੋ ਟੂ ਕਾਰਜਕਾਰੀ ਅਫਸਰ ਹੁੰਦੇ ਸਨ ਮਿਊਨਿਸਪਲ ਕਮੇਟੀ। ਉਦੋਂ ਲੁਧਿਆਣੇ ਵਿੱਚ ਮਿਊਨਿਸਪਲ ਕਮੇਟੀ ਹੁੰਦੀ ਸੀ, ਜਿਸ ਦਾ ਕਿ ਜਿਹੜਾ ਮੁੱਖ ਦਫ਼ਤਰ ਹੁਣ ਵੀ ਹੈਗਾ, ਉਹ ਮਾਤਾ ਰਾਣੀ ਚੌਂਕ ਦੇ ਕੋਲ ਹੁੰਦਾ ਸੀ। ਉੱਥੇ ਉਹਨਾਂ ਨੇ ਮੈਨੂੰ ਲਾਇਬ੍ਰੇਰੀ ਦੇ ਵਿੱਚ ਟੈਂਪਰੇਰੀ ਨੌਕਰੀ ਦਵਾਤੀ ਚਪੜਾਸੀ ਦੀ। ਪਰ ਉਹ ਜਿਹੜੇ ਉੱਥੇ ਮੁੱਖ ਲਾਇਬ੍ਰੇਰੀਅਨ ਸੀਗੇ, ਉਹ ਚਾਹੁੰਦੇ ਸੀ ਕਿ ਸਾਡਾ ਬੰਦਾ ਇੱਥੇ ਰਹੇ। ਉਹ ਮੈਨੂੰ ਭਜਾਉਣਾ ਚਾਹੁੰਦੇ ਸੀ ਉੱਥੋਂ। ਉਹਨਾਂ ਨੇ ਮੈਨੂੰ ਕੀ ਕਰਿਆ ਵੀ ਮੈਨੂੰ 5 ਕਮਰੇ ਸੀਗੇ ਲਾਇਬ੍ਰੇਰੀ ਦੇ, ਪੰਜੇ ਕਮਰੇ ਖੋਲ੍ਹ ਕੇ ਜਿਹੜਾ ਮੁੱਖ ਚਪੜਾਸੀ ਸੀ, ਇਹ ਕਹਿੰਦੇ ਵੀ ਇਹਨੂੰ ਲਿਜਾ ਕੇ ਦਿਖਾ ਵੀ ਇਹ ਸਾਰੀਆਂ ਕਿਤਾਬਾਂ ਇਹਨਾਂ ਅਲਮਾਰੀਆਂ 'ਚੋਂ ਕੱਢਣੀਆਂ ਨੇ, ਝਾੜਨੀਆਂ ਨੇ, ਫਿਰ ਚਿਣਨੀਆਂ ਨੇ, ਫਿਰ ਇਹਨਾਂ 'ਤੇ DDT ਛਿੜਕਣੀ ਆ। ਪਰ ਮੈਨੂੰ ਲੱਗਿਆ ਵੀ ਇਹ ਕਿਤਾਬਾਂ ਤਾਂ ਇੱਕ ਸਮੁੰਦਰ ਆ ਮੇਰੇ ਸਾਹਮਣੇ, ਮੈਨੂੰ ਇਹ ਪੜ੍ਹਨੀਆਂ ਚਾਹੀਦੀਆਂ ਨੇ। ਮੈਂ ਉੱਥੇ ਰਹਿ ਕੇ ਜਸਵੰਤ ਸਿੰਘ ਕੰਵਲ ਨੂੰ ਪੜ੍ਹਿਆ, ਸਰਦਾਰ ਨਾਨਕ ਸਿੰਘ ਨੂੰ ਪੜ੍ਹਿਆ, ਭਾਈ ਵੀਰ ਸਿੰਘ ਨੂੰ ਪੜ੍ਹਿਆ, ਸੋਹਣ ਸਿੰਘ ਸੀਤਲ ਨੂੰ ਪੜ੍ਹਿਆ, ਧਨੀ ਰਾਮ ਚਾਤ੍ਰਿਕ ਨੂੰ ਪੜ੍ਹਿਆ। ਉੱਥੇ ਮੈਨੂੰ ਪੜ੍ਹਨ ਦੀ ਚੇਟਕ ਲੱਗ ਗਈ। ਜਦੋਂ ਮੈਨੂੰ ਪੜ੍ਹਨ ਦੀ ਚੇਟਕ ਲੱਗ ਗਈ, ਫਿਰ ਮੈਨੂੰ ਲਿਖਣ ਦੀ ਵੀ ਚੇਟਕ ਲੱਗ ਗਈ। ਅਤੇ ਫਿਰ ਸਰਕਾਰੀ ਜੋਬ ਵਿੱਚ ਮੈਂ ਚਲੇ, ਉੱਥੇ ਮੈਂ ਸਾਲ ਕੁ ਨੌਕਰੀ ਕਰੀ ਅਤੇ ਫਿਰ ਮੈਨੂੰ ਅਧਿਆਪਨ ਦੇ ਖੇਤਰ ਵਿੱਚ ਨੌਕਰੀ ਮਿਲ ਗਈ। ਫਿਰ ਮੈਂ ਉਹ ਸ਼ੁਰੂ ਕਰੀ ਅਤੇ 40 ਸਾਲ ਪੜ੍ਹਾ ਕੇ ਮੈਂ 2000 ਦੇ ਵਿੱਚ ਰਿਟਾਇਰ ਹੋਇਆ। ਇਸ ਲਈ ਮੇਰੇ ਨਾਂ ਮੂਹਰੇ ਮਾਸਟਰ।
ਤੁਸੀਂ ਸੀਨੀਅਰ ਪੱਤਰਕਾਰ ਵੀ ਰਹਿ ਚੁੱਕੇ ਹੋ, ਇਸ ਦਾ ਕੀ ਕਾਰਨ ਰਿਹਾ ਕਿ ਤੁਹਾਨੂੰ ਸੀਨੀਅਰ ਪੱਤਰਕਾਰੀ ਦੇ ਵਿੱਚ ਤੁਸੀਂ ਆਏ ਸੀਗੇ?
ਇਹ ਕਾਰਨ ਵੀ ਇੱਕ ਸ਼ਾਨਦਾਰ ਘਟਨਾ ਵਾ।
ਜਿਹੜੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਨਾ, ਉਹਨਾਂ ਦੀ ਮੇਰੇ ਨਾਲ ਬਹੁਤ ਪੁਰਾਣੀ ਪਹਿਚਾਣ ਸੀ। ਉਹ ਜਦੋਂ ਅਜੀਤ ਵਿੱਚ ਨਹੀਂ ਸੀ ਹੁੰਦੇ ਤਾਂ ਉਹ ਇੱਕ ਦ੍ਰਿਸ਼ਟੀ ਮੈਗਜ਼ੀਨ ਕੱਢਦੇ ਸੀ, ਮਾਸਿਕ ਮੈਗਜ਼ੀਨ, ਸਾਹਿਤਕ ਮੈਗਜ਼ੀਨ, ਬਹੁਤ ਪਪੂਲਰ ਸੀ ਉਹ ਪੰਜਾਬੀ ਲੇਖਕਾਂ ਦੇ ਵਿੱਚ, ਪਾਠਕਾਂ ਦੇ ਵਿੱਚ। ਸਾਡੇ ਪੰਜਾਬੀ ਲਿਖਾਰੀ ਸਭਾ ਰਾਮਪੁਰ ਨੇ ਇੱਕ ਕਹਾਣੀ ਦਰਬਾਰ ਕਰਵਾਇਆ। ਉਹ ਕਹਾਣੀ ਦਰਬਾਰ ਦੇ ਵਿੱਚ 16 ਕਹਾਣੀਕਾਰਾਂ ਨੇ ਕਹਾਣੀਆਂ ਪੜ੍ਹੀਆਂ। ਉਸ ਦਰਬਾਰ ਦੀ ਜਿਹੜੀ ਪ੍ਰਧਾਨਗੀ ਸੀ ਉਹ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਕਰੀ ਸੀ। ਉਦੋਂ ਉਹ ਦ੍ਰਿਸ਼ਟੀ ਪੇਪਰ ਕੱਢਦੇ ਸੀ। 16 ਕਹਾਣੀਆਂ ਦੇ ਵਿੱਚੋਂ ਉਹ ਮੇਰੀ ਇੱਕ ਕਹਾਣੀ ਚੁਣ ਕੇ ਲੈ ਗਏ। ਉਹ ਕਹਾਣੀ ਸੀਗੀ ਕਲਮਾਂ ਵਾਲੇ। ਉਹਨਾਂ ਨੂੰ ਪਸੰਦ ਆਈ, ਬਾਕੀ ਸਰੋਤਿਆਂ ਨੂੰ ਵੀ ਪਸੰਦ ਆਈ। ਪੜ੍ਹੀਆਂ ਗਈਆਂ ਕਹਾਣੀਆਂ ਦੇ ਉੱਤੇ ਬਹਿਸ ਵੀ ਹੋਈ, ਇਹਦੇ 'ਤੇ ਵੀ ਬਹਿਸ ਹੋਈ, ਪਰ ਸਰਦਾਰ ਬਰਜਿੰਦਰ ਸਿੰਘ ਹਮਦਰਦ 16 ਕਹਾਣੀਆਂ ਵਿੱਚੋਂ ਇੱਕੋ ਕਹਾਣੀ ਮੇਰੀ ਲੈ ਕੇ ਗਏ, ਜਿਹੜੀ ਉਹਨਾਂ ਨੇ ਦ੍ਰਿਸ਼ਟੀ ਵਿੱਚ ਛਾਪੀ। ਔਰ ਉਸ ਤੋਂ ਬਾਅਦ ਵੀ ਮੈਨੂੰ ਉਹਨਾਂ ਨੇ ਦ੍ਰਿਸ਼ਟੀ ਵਿੱਚ ਛਾਪਿਆ। ਫਿਰ ਉਹ ਪੰਜਾਬੀ ਟ੍ਰਿਬਿਊਨ ਚਲੇ ਗਏ, ਉਹਨਾਂ ਨੇ ਮੈਨੂੰ ਉਹਦੇ ਵਿੱਚ ਵੀ ਬਹੁਤ ਛਾਪਿਆ। ਮੁੜ ਕੇ ਅਜੀਤ ਵਿੱਚ ਜਦੋਂ ਆਏ, ਫਿਰ ਜਦੋਂ ਅਜੀਤ ਵਿੱਚ ਆਏ ਤਾਂ 2 ਸਾਲ ਬਾਅਦ ਅਚਨਚੇਤ ਮੈਨੂੰ ਇੱਕ ਚਿੱਠੀ ਮਿਲੀ ਕਿ ਤੇਲੂ ਰਾਮ, ਤੂੰ ਮੈਨੂੰ ਕਿਸੇ ਕੰਮ ਵਾਲੇ ਦਿਨ ਆ ਕੇ ਦਫ਼ਤਰ 'ਚ ਮਿਲ। ਮੈਂ ਚਲਿਆ ਗਿਆ। ਇਹ ਗੱਲ ਕੋਈ 92 ਦੀ ਆ। ਗਿਆ ਤਾਂ ਮੈਨੂੰ ਚਾਹ ਚੂਹ ਵੀ ਪਿਲਾਈ, ਬੜੀ ਸੇਵਾ ਕਰੀ, ਗੱਲਾਂ ਬਾਤਾਂ ਕਰੀਆਂ। ਮੈਨੂੰ ਕਹਿੰਦੇ ਵੀ ਤੂੰ ਅਜੀਤ ਲਈ ਕੰਮ ਕਰ। ਮੈਂ ਕਿਹਾ ਜੀ ਕੰਮ ਤਾਂ ਮੈਂ ਕਰ ਰਿਹਾ, ਤੁਸੀਂ ਮੇਰੀਆਂ ਕਹਾਣੀਆਂ ਛਾਪ ਰਹੇ ਹੋ। ਕਹਿੰਦੇ ਨਹੀਂ, ਖਬਰਾਂ ਭੇਜਿਆ ਕਰ। ਮੈਂ ਕਿਹਾ ਜੀ ਖਬਰਾਂ ਤਾਂ ਮੈਨੂੰ ਭੇਜਣੀਆਂ ਨੇ। ਲੈ ਖਬਰਾਂ ਤੂੰ ਪੜ੍ਹਦਾ ਨਹੀਂ ਰਹਿੰਦਾ? ਮੈਂ ਕਿਹਾ ਜੀ ਪੜ੍ਹਦਾ ਰਹਿੰਦਾ, ਜਿਹੋ ਜਿਹੀਆਂ ਤੂੰ ਪੜ੍ਹਦਾ ਉਹੋ ਜਿਹੀਆਂ ਲਿਖ ਕੇ ਭੇਜ ਦਿਆ ਕਰ। ਬਸ ਉਹਨਾਂ ਨੇ ਮੈਨੂੰ ਪੱਤਰਕਾਰ ਬਣਾ ਦਿੱਤਾ। ਮੈਂ 30 ਸਾਲ ਟਿਕਿਆ ਰਿਹਾ ਅਜੀਤ ਦੇ ਵਿੱਚ। ਹਾਂਜੀ, ਫਿਰ ਅਖੀਰ ਕਿਉਂਕਿ ਮੇਰੀ ਸਿਹਤ ਨਾ ਠੀਕ ਰਹੀ, ਮਿਸਿਸ ਦੀ ਡੈਥ ਹੋ ਗਈ, ਮੈਂ ਬੇਚੈਨ ਰਹਿਣ ਲੱਗ ਪਿਆ ਅਤੇ ਫਿਰ ਮੈਂ ਉਹਨਾਂ ਤੋਂ ਇਜਾਜ਼ਤ ਲੈ ਕੇ ਇਹ ਪੱਤਰਕਾਰੀ ਛੱਡ ਦਿੱਤੀ।
ਜਿਵੇਂ ਪੱਤਰਕਾਰੀ ਲੋਕਾਂ ਦੀ ਆਵਾਜ਼ ਬਣ ਕੇ ਮੂਹਰੇ ਆਉਂਦੀ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਦੇ ਮੌਕੇ ਹੋਏ ਆ ਜਦੋਂ ਤੁਸੀਂ ਲੋਕਾਂ ਦੀ ਆਵਾਜ਼ ਬਣ ਕੇ ਮੂਹਰੇ ਆਏ ਸੀ?
ਬਿਲਕੁਲ। ਮੈਂ ਦੇਖੋ, ਪੱਤਰਕਾਰ ਜਿਹੜਾ ਹੁੰਦਾ ਨਾ, ਜਾਂ ਪੱਤਰਕਾਰੀ ਕਹਿ ਲਓ, ਇਹ ਸਰਕਾਰਾਂ ਅਤੇ ਲੋਕਾਂ ਦੇ ਵਿਚਕਾਰ ਕੜੀ ਦਾ ਕੰਮ ਕਰਦੀ। ਅਤੇ ਮੈਂ ਕੋਸ਼ਿਸ਼ ਇਹ ਕਰੀ ਆ ਕਿ ਲੋਕਾਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਪਿੰਡ ਦੀਆਂ ਨੇ, ਚਾਹੇ ਉਹ ਨਿੱਜੀ ਨੇ ਕਿਸੇ ਦੀਆਂ, ਚਾਹੇ ਉਹ ਕੋਈ ਝਗੜੇ ਵਾਲੀਆਂ ਨੇ ਜਾਂ ਬਿਜਲੀ ਦੀਆਂ ਨੇ ਜਾਂ ਹੋਰ ਕੋਈ ਪ੍ਰੋਬਲਮ ਜੋ ਸਮੱਸਿਆ ਕਿਸੇ ਨੂੰ ਦਰਪੇਸ਼ ਆਉਂਦੀ ਸੀ, ਮੈਂ ਉਹਨਾਂ ਸਮੱਸਿਆਵਾਂ ਨੂੰ ਨਿਰਪੱਖ ਹੋ ਕੇ ਅਖਬਾਰ ਨੂੰ ਭੇਜਦਾ ਸੀ ਔਰ ਖਬਰਾਂ ਲੱਗਦੀਆਂ ਸੀ। ਕਈ ਮਸਲੇ ਹੱਲ ਵੀ ਹੋਏ ਸੀ ਅਤੇ ਇਸ ਤਰ੍ਹਾਂ ਮਤਲਬ ਮੈਂ 30 ਸਾਲ ਇਹ ਸੇਵਾ ਨਿਭਾਈ।
ਤੁਹਾਡੀਆਂ ਕੁੱਲ ਲਿਖਤਾਂ ਕਿੰਨੀਆਂ ਨੇ ਜੀ?
ਹਾਂਜੀ, ਕੁੱਲ ਮੇਰੀਆਂ ਲਿਖਤਾਂ 8 ਨੇ। ਮੇਰਾ ਪਹਿਲਾ ਕਹਾਣੀ ਸੰਗ੍ਰਹਿ ਰੰਗ ਬਦਲਦੇ ਮੌਸਮ, ਦੂਜਾ ਕਹਾਣੀ ਸੰਗ੍ਰਹਿ ਅਣਦੇਖੀ ਅੱਗ, ਤੀਸਰਾ ਹੁਣੇ ਹੁਣੇ ਰਿਲੀਜ਼ ਹੋਇਆ ਆਖਰੀ ਕਤਾਰ ਦੇ ਯੋਧੇ। ਇਸ ਤੋਂ ਬਿਨਾਂ ਮੇਰਾ ਇੱਕ ਬਾਲ ਨਾਵਲ ਹੈ ਅਲੋਪ ਹੋ ਗਿਆ ਬਾਬਾ ਇਹ, ਔਰ ਦੋ ਮੇਰੇ ਕਾਵਿ ਸੰਗ੍ਰਹਿ ਨੇ ਮਨ ਦੇ ਵਰਕੇ, ਲੂਹੀ ਲੂਹੀ ਜ਼ਿੰਦਗੀ, ਇਹ ਮੇਰੇ ਕਾਵਿ ਸੰਗ੍ਰਹਿ ਨੇ। ਔਰ ਇੱਕ ਮੇਰੀ ਕਿਤਾਬ ਬਿਲਕੁਲ ਪੰਜਾਬੀ ਸਾਹਿਤ ਦੇ ਵਿੱਚ ਵਿਲੱਖਣ ਆ, ਉਹ ਮੈਂ ਜ਼ਿਕਰ ਕਰੂੰਗਾ ਵੀ ਕਿ ਅਸੀਂ ਇੱਕ ਫਿਲਮ ਬਣਾਈ ਸੀ ਰਾਂਝਣ ਮੇਰਾ ਯਾਰ, ਪੰਜਾਬੀ ਫਿਲਮ ਸੀ, ਬਹੁਤ ਵੱਡੀ ਤਕੜੀ ਕਾਸਟ ਸੀ ਉਹਦੇ ਵਿੱਚ, ਧਰਮਿੰਦਰ ਸੀ, ਮੇਹਰ ਮਿੱਤਲ ਸੀ, ਬਰਿੰਦਰ ਸੀ, ਤਕੜੇ ਤਕੜੇ ਆਰਟਿਸਟ ਸੀ। ਉਹਦੀ ਸਕ੍ਰਿਪਟ ਮੈਂ ਲਿਖੀ ਸੀ, ਕਹਾਣੀ ਵੀ ਮੈਂ ਲਿਖੀ ਸੀ, ਡਾਇਲਾਗ ਵੀ ਮੈਂ ਲਿਖੀ ਸੀ। ਉਹ ਚੱਲੀ ਪਰ ਸਾਨੂੰ ਉਹਨੇ ਲਾਭ ਨਾ ਦਿੱਤਾ। ਪਰ ਮੇਰੇ ਲਈ ਲਾਭ ਵੱਡਾ ਇਹ ਹੋਇਆ ਕਿ ਫਿਲਮ ਬਣਾਉਣ ਦੇ ਦੌਰਾਨ ਜੋ ਮੈਂ ਔਖੇ ਔਰ ਕੌੜੇ ਅਨੁਭਵ ਮਹਿਸੂਸ ਕੀਤੇ, ਉਹਨਾਂ ਨੂੰ ਮੈਂ ਇੱਕ ਕਿਤਾਬ ਸ਼ਹਿਰ ਤੇ ਸਮੁੰਦਰ ਵਿੱਚ ਲਿਖਿਆ, ਜਿਸ ਨੂੰ ਕਿ ਬਹੁਤ ਪਸੰਦ ਕੀਤਾ ਗਿਆ। ਔਰ ਉਹ ਕਿਤਾਬ ਪੜ੍ਹ ਕੇ ਸਰਦਾਰ ਜਸਵੰਤ ਸਿੰਘ ਕਮਲ ਨੇ ਵੀ ਮੈਨੂੰ ਚਿੱਠੀ ਲਿਖੀ। ਉਹ ਕਿਤਾਬ ਪੜ੍ਹ ਕੇ ਭਾਈ ਮੰਨਾ ਸਿੰਘ ਜੀ, ਜਿਹਨੂੰ ਅਸੀਂ ਭਾਜੀ ਗੁਰਸ਼ਰਨ ਸਿੰਘ ਜੀ ਕਹਿੰਦੇ ਹਾਂ, ਵੱਡੇ ਨਾਟਕਕਾਰ ਪੰਜਾਬ ਦੇ, ਉਹਨਾਂ ਨੇ ਵੀ ਮੈਨੂੰ ਚਿੱਠੀ ਲਿਖੀ ਵੀ ਇਹ ਪੰਜਾਬੀ ਸਾਹਿਤ ਦੇ ਵਿੱਚ ਇੱਕ ਵਿਲੱਖਣ ਕਿਤਾਬ ਹੈ। ਇਸ ਤੋਂ ਬਿਨਾਂ ਹੁਣੇ ਹੁਣੇ ਮੇਰੀ ਜਿਹੜੀ ਆਈ ਆ ਸਵੈ ਜੀਵਨੀ, ਸਵੈ ਜੀਵਨੀ ਦੇ ਨਾਲ ਹੀ ਉਦੋਂ 2 ਸਾਲ ਬਾਅਦ ਮੇਰੀ ਹੁਣ ਕਿਤਾਬ ਆਈ ਆ ਆਖਰੀ ਕਤਾਰ ਦੇ ਯੋਧੇ।
ਜਿਹੜੀ ਹੁਣ ਤੁਹਾਡੀ ਆਖਰੀ ਕਤਾਰ ਦੇ ਯੋਧੇ ਆਈ ਹੈ ਕਿਤਾਬ, ਇਸ ਦੇ ਵਿੱਚ ਕੀ ਹੈ?
ਇਹਦੇ ਵਿੱਚ ਮੇਰੀਆਂ 18 ਕਹਾਣੀਆਂ ਨੇ। 18 ਕਹਾਣੀਆਂ ਦੇ ਵਿੱਚ ਲਿਖਣ ਲਈ ਕਹਾਣੀ ਜਿਹੜੀ ਲਿਖਣੀ ਆ ਉਹ ਸਭ ਤੋਂ ਮੈਨੂੰ ਲੱਗਦਾ ਔਖਾ ਕੰਮ ਆ ਲਿਖਣ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਵਿਸ਼ੇ ਦੀ ਚੋਣ ਕਰਨੀ, ਫਿਰ ਭਾਸ਼ਾ ਦੀ ਵਰਤੋਂ ਕਿਹੋ ਜਿਹੀ ਕਰਨੀ ਆ, ਪਾਤਰਾਂ ਦੀ ਚੋਣ ਕਰਨੀ, ਪਾਤਰ ਕਿਵੇਂ ਉਸਾਰਨੇ ਨੇ, ਘਟਨਾ ਨੂੰ ਘਟਨਾ ਦੇ ਨਾਲ ਕਿਵੇਂ ਜੋੜਨਾ, ਨਾਟਕੀ ਮੋੜ ਕਿਵੇਂ ਦੇਣਾ, ਇਹਦਾ ਸਿਰਲੇਖ ਕੀ ਰੱਖਣਾ। ਇਹ ਕਹਾਣੀ ਦੇ ਵਿੱਚ ਬਹੁਤ ਗੱਲਾਂ ਨੇ ਜਿਹੜੀਆਂ ਵਿਚਾਰਨੀਆਂ ਪੈਂਦੀਆਂ ਨੇ। ਇਹਦੇ ਵਿੱਚ 18 ਕਹਾਣੀਆਂ ਨੇ, ਅੱਡ ਅੱਡ ਵਿਸ਼ਿਆਂ ਦੇ ਉੱਤੇ ਇਹ ਕਹਾਣੀਆਂ ਨੇ। ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਵਿਸ਼ੇ ਦੀ ਚੋਣ ਕਰਨ ਵੇਲੇ ਮੈਂ ਇਹ ਦੇਖਾਂ ਕਿ ਪਹਿਲਾਂ ਤਾਂ ਨਹੀਂ ਇਸ ਵਿਸ਼ੇ 'ਤੇ ਕਿਸੇ ਨੇ ਕਹਾਣੀ ਲਿਖੀ, ਜੇ ਲਿਖੀ ਆ ਤਾਂ ਉਹਨੇ ਕਿਵੇਂ ਲਿਖੀ ਆ ਅਤੇ ਮੈਂ ਕਿਵੇਂ ਲਿਖਾਂ। ਇਹ 18 ਕਹਾਣੀਆਂ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਤੇ ਨੇ ਔਰ ਬਿਲਕੁਲ ਅਣਛੋਹੇ ਵਿਸ਼ੇ ਨੇ ਮੇਰੇ ਅਨੁਸਾਰ।
ਜਿਹਦੇ ਵਿੱਚ ਕਿ ਮਤਲਬ ਚਾਹੇ ਮਾਂ ਪਿਓ ਦਾ ਪਿਆਰ ਆ, ਇੱਕ ਇਹ 'ਚ ਕਹਾਣੀ ਕਿਲਕਾਰੀ ਆ, ਉਹ ਗੂੰਗੇ ਦੀ ਦਰਦ ਕਹਾਣੀ ਆ, ਇੱਕ ਇਹਦੇ ਵਿੱਚ ਮੋਮਬੱਤੀਆਂ ਦੀ ਜੂਨ ਆ, ਉਹ ਔਰਤ ਦੀ ਦਰਦ ਕਹਾਣੀ ਆ, ਇੱਕ ਇਹਦੇ ਵਿੱਚ ਰੋਡ ਸ਼ੋਅ ਆ ਕਿ ਕਿਵੇਂ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ ਲੀਡਰ, ਇੱਕ ਇਹਦੇ ਵਿੱਚ ਅਚਾਰੀ ਅੰਬ ਹੈ ਕਿ ਕਿਵੇਂ ਇੱਕ ਜਿਹੜਾ ਦਰ ਦਰ ਔਰ ਗਲੀ ਗਲੀ ਦੇ ਵਿੱਚ ਅਚਾਰੀ ਅੰਬ ਵੇਚਦਾ ਫਿਰਦਾ, ਉਸ ਦੇ ਕਿੱਤੇ ਨਾਲ ਕਿਵੇਂ ਮਜ਼ਾਕ ਉਡਾਇਆ ਜਾਂਦਾ। ਇੱਕ ਇਹਦੇ ਦੋ ਕਹਾਣੀਆਂ ਇਹਦੇ ਵਿੱਚ ਅਜਿਹੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਹੱਡ ਮਾਸ ਦਾ ਜਿਹੜਾ ਪਾਤਰ ਨਹੀਂ ਕੋਈ, ਉਹ ਫੈਂਟੈਸੀ ਕਹਾਣੀਆਂ ਨੇ। ਉਹ ਕਹਾਣੀ ਹੈਗੀ ਆਪਣੇ ਠੰਡੀ ਹਵਾ ਦੇ ਬੁੱਲੇ, ਉਹਦੇ ਵਿੱਚ ਜੰਗਲ ਅਤੇ ਸ਼ਹਿਰ ਦਾ ਜਿਹੜਾ ਹੈ ਉਹ ਸੰਵਾਦ ਚੱਲਦਾ, ਉਹਦੇ ਵਿੱਚੋਂ ਹੀ ਉਹ ਨਿਕਲ ਕੇ ਕਹਾਣੀ ਆਉਂਦੀ ਆ। ਇਸੇ ਤਰ੍ਹਾਂ ਇੱਕ ਮੇਰੀ ਕਹਾਣੀ ਹੈਗਾ ਵੀ ਇੱਥੇ ਹੀ ਟਿਕੇ ਰਹੋ, ਉਹ ਚੰਦਰਮਾ ਦੇ ਰਾਹੀਂ ਮੈਂ ਉਸ ਕਹਾਣੀ ਨੂੰ ਪੇਸ਼ ਕੀਤਾ ਔਰ ਟੈਕਨੀਕ ਉਹਦੇ 'ਚ ਨਵੀਂ ਇਹ ਵਰਤੀ ਆ ਬਈ ਚੰਦਰਮਾ ਜਦੋਂ ਆਪਣੇ CCTV ਕੈਮਰੇ ਖੋਲ੍ਹਦਾ ਤਾਂ ਧਰਤੀ ਉੱਤੇ ਹੋ ਰਹੇ ਬਿਰਤਾਂਤਾਂ ਨੂੰ ਉਹ ਕਿਵੇਂ ਦੇਖਦਾ ਔਰ ਉਹਨੂੰ ਉਹ ਕਿਵੇਂ ਭੰਡਦਾ।
ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰਾਂ ਦਾ ਕੀ ਰੋਲ ਰਿਹਾ, ਜਿਵੇਂ ਕਿ ਤੁਹਾਡੇ ਮਾਤਾ ਜੀ, ਪਿਤਾ ਜੀ, ਤੁਹਾਡੀ ਪਤਨੀ ਦਾ ਕੀ ਰੋਲ ਰਿਹਾ, ਤੁਹਾਡੇ ਬੱਚਿਆਂ ਦਾ ਕੀ ਰੋਲ ਰਿਹਾ?
ਮੇਰੇ ਪਿਤਾ ਜੀ ਮੈਨੂੰ ਕਿਤਾਬੀ ਕੀੜਾ ਕਹਿੰਦੇ ਹੁੰਦੇ ਸੀ ਅਤੇ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਕਾਗਜ਼ੀ ਕੀੜਾ। ਔਰ ਉਹ ਇਹ ਇਸ ਕਰਕੇ ਨਹੀਂ, ਇਸ ਕਰਕੇ ਕਹਿੰਦੇ ਕਿ ਮੈਂ ਹਰ ਵੇਲੇ ਜਾਂ ਤਾਂ ਕਿਤਾਬਾਂ ਨੂੰ ਚਿੰਬੜਿਆ ਰਹਿੰਦਾ ਸੀ ਜਾਂ ਕਾਗਜ਼ਾਂ ਨੂੰ ਚਿੰਬੜਿਆ ਰਹਿੰਦਾ ਸੀਗਾ। ਉਹਨਾਂ ਨੇ ਮੈਨੂੰ ਕਦੇ ਰੋਕਿਆ ਨਹੀਂ ਸੀ, ਟੋਕਿਆ ਨਹੀਂ ਸੀ। ਸਗੋਂ ਉਹ ਮੇਰੇ ਪਿਤਾ ਜੀ ਤਾਂ ਬਹੁਤ ਖੁਸ਼ ਹੁੰਦੇ ਸੀ ਜਦੋਂ ਮੈਂ ਘੱਟੋ ਘੱਟ 15 ਵਾਰ ਆਕਾਸ਼ਵਾਣੀ ਜਲੰਧਰ 'ਤੇ ਗਿਆ ਵਾਂ, ਉਹ ਬਹੁਤ ਖੁਸ਼ ਹੁੰਦੇ ਸੀ। ਉਦੋਂ ਰੇਡੀਓ ਦਾ ਯੁੱਗ ਸੀ, ਲੋਕ ਜਦੋਂ ਸੁਣਦੇ ਸੀ ਰੇਡੀਓ ਦੀਆਂ ਆਵਾਜ਼ਾਂ ਤਾਂ ਉਹਦੇ ਵਿੱਚ ਸ਼ਾਮ ਨੂੰ ਤੇਲੂ ਰਾਮ ਕੁਹਾੜਾ ਵੀ ਬੋਲਦਾ ਹੁੰਦਾ ਸੀ, ਤਾਂ ਮੇਰੇ ਪਿਤਾ ਜੀ ਨੇ ਬਹੁਤ ਖੁਸ਼ ਹੋਣਾ। ਹਾਂਜੀ, ਇਸੇ ਤਰ੍ਹਾਂ ਜੋ ਮੇਰੀ ਪਤਨੀ ਹੈ ਉਹ ਸਾਹਿਤਕ ਰੁਚੀਆਂ ਦੀ ਮਾਲਕ ਸੀ। ਮੈਂ ਕੋਈ ਰਚਨਾ ਲਿਖਦਾ ਤਾਂ ਉਹਨਾਂ ਨੂੰ ਸੁਣਾਉਂਦਾ, ਸੁਣਾਉਣ ਤੋਂ ਬਾਅਦ ਫਿਰ ਉਹਨਾਂ ਦੀ ਸਲਾਹ ਲੈਂਦਾ। ਔਰ ਉਹ ਸਾਹਿਤਕ ਰੁਚੀਆਂ ਇਸ ਲਈ ਸੀ, ਉਹਨਾਂ ਨੇ ਬਹੁਤ ਸਾਰਾ ਜਿਹੜਾ ਲੋਕ ਸੱਭਿਆਚਾਰ ਆ ਆਪਣੇ ਅੰਦਰ ਸਮੋਇਆ ਸੀਗਾ ਔਰ ਲੋਕ ਗੀਤ ਉਹਨਾਂ ਦੇ ਬਹੁਤ ਯਾਦ ਸੀਗੇ ਅਤੇ ਉਹਨਾਂ ਵੱਲੋਂ ਵੀ ਮੈਨੂੰ ਹਮੇਸ਼ਾ ਜਿਹੜਾ ਹੈਗਾ ਉਹ ਸਹਿਯੋਗ ਮਿਲਦਾ ਰਿਹਾ। ਹੁਣ ਬੱਚੇ ਨੇ, ਬੱਚੇ ਵਿੱਚ ਬਲਬੀਰ ਸਿੰਘ ਹੈ, ਬਲਜੀਤ ਸਿੰਘ ਹੈ, ਇਹ ਵੀ ਮੈਨੂੰ ਸਹਿਯੋਗ ਦਿੰਦੇ ਨੇ। ਔਰ ਬਲਬੀਰ ਤਾਂ ਜਿਹੜਾ ਮੇਰਾ ਬੇਟਾ ਵੱਡਾ, ਉਹ ਤਾਂ ਖੁਦ ਆਪ ਵੀ ਲਿਖਦਾ ਔਰ ਉਹ ਪੱਤਰਕਾਰ ਵੀ ਹੈ।
ਜਿਵੇਂ ਕਿ ਇੱਧਰ ਤੁਸੀਂ ਇੱਕ ਮਿੰਨੀ ਲਾਇਬ੍ਰੇਰੀ ਬਣਾਈ ਹੋਈ ਆ, ਇਸ ਵਿੱਚ ਜਿਹੜੀਆਂ ਕਿਤਾਬਾਂ ਨੇ ਇਹ ਸਾਰੀਆਂ ਦੀ ਸਾਰੀਆਂ ਤੁਸੀਂ ਪੜ੍ਹ ਚੁੱਕੇ ਹੋ?
ਦੇਖੋ, ਮੈਂ ਸਾਰੀਆਂ ਤਾਂ ਨਹੀਂ ਕਹਿ ਸਕਦਾ, ਬਹੁਤ ਸਾਰੀਆਂ ਨੇ ਜੋ ਪੜ੍ਹੀਆਂ ਹੋਈਆਂ ਨੇ, ਬਹੁਤ ਸਾਰੀਆਂ ਜਿਹੜੀਆਂ ਇਹਦੇ ਵਿੱਚ ਹਵਾਲਾ ਪੁਸਤਕਾਂ ਨੇ। ਜਦੋਂ ਮੈਨੂੰ ਲੋੜ ਪੈਂਦੀ ਹੈ ਫਿਰ ਮੈਂ ਉਹ ਕੱਢਦਾ ਵਾਂ, ਉਹ ਕੱਢ ਕੇ ਉਹਨਾਂ ਦੇ ਵਿੱਚੋਂ ਜਿਹੜੀ ਚੀਜ਼ ਦੀ ਮੈਨੂੰ ਲੋੜ ਪੈਂਦੀ ਆ ਫਿਰ ਮੈਂ ਉਹ ਲਿਖ ਲੈਂਦਾ, ਉਹਨੂੰ ਅੰਕਿਤ ਕਰਦਾ ਆਪਣੀਆਂ ਰਚਨਾਵਾਂ ਦੇ ਵਿੱਚ। ਤੁਸੀਂ ਮੇਰੀ ਇੰਟਰਵਿਊ ਕਰੀ ਔਰ ਬਹੁਤ ਤੁਹਾਡਾ ਧੰਨਵਾਦ। ਵੱਡੀ ਗੱਲ ਇਹ ਆ ਕਿ ਤੁਸੀਂ ਮੇਰੇ ਜਨਮ ਦਿਨ ਦੀ ਖੁਸ਼ੀ ਵਿੱਚ ਵੀ ਸ਼ਾਮਲ ਹੋਏ, ਮੇਰਾ ਮੂੰਹ ਮਿੱਠਾ ਵੀ ਕਰਵਾਇਆ। ਮੈਂ ਹਰਸ਼ਦੀਪ ਦਾ ਵੀ ਔਰ ਉਹਨਾਂ ਦੇ ਪਾਪਾ ਸਰਦਾਰ ਗੁਰਪ੍ਰੀਤ ਸਿੰਘ ਮਹਿਦੂਦਾਂ ਦਾ ਔਰ ਇਹਨਾਂ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ੁਕਰੀਆ ਜੀ।
ਧੰਨਵਾਦ। ਇਹ ਸਨ ਮਾਸਟਰ ਤੇਲੂ ਰਾਮ ਕੁਹਾੜਾ ਜੀ, ਜੋ ਕਿ ਸਾਬਕਾ ਸੀਨੀਅਰ ਪੱਤਰਕਾਰ ਅਜੀਤ ਦੇ ਸਨ ਤੇ ਇਹਨਾਂ ਨੇ ਜੋ ਲਿਖਤਾਂ ਲਿਖੀਆਂ ਸਨ, ਉਹਨਾਂ ਬਾਰੇ ਅਸੀਂ ਤੁਹਾਨੂੰ ਦੱਸਿਆ, ਜਿਸ ਤੋਂ ਪਤਾ ਲੱਗਦਾ ਕਿ ਇਹ ਕਿੱਡੇ ਵੱਡੇ ਲੇਖਕ ਨੇ। ਤੇ ਇਹਨਾਂ ਨੂੰ ਅਸੀਂ ਫਿਰ ਤੋਂ ਇੱਕ ਵਾਰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ ਤੇ ਅਸੀਂ ਆਉਣ ਵਾਲੇ ਸਮੇਂ 'ਚ ਕਿਸੇ ਨਾ ਕਿਸੇ ਵੱਡੀ ਸ਼ਖਸੀਅਤ ਜਾਂ ਜੋ ਕਿ ਡਿਜ਼ਰਵ ਕਰਦੀ ਹੈ ਸ਼ਖਸੀਅਤ, ਉਸ ਨੂੰ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਾਂਗੇ। ਤਦ ਤੱਕ ਤੁਸੀਂ ਸਾਨੂੰ ਇਜਾਜ਼ਤ ਦਿਓ। ਧੰਨਵਾਦ।